ਸਾਡੇ ਕੱਸ ਪਿਆ ਰਹਿੰਦਾ। ਇਹ ਬਾਹਰੋਂ ਆਈ ਹੈ ਤੇ ਬਾਹਰ ਦਾ ਕੰਮ ਵੀ ਨਾਲ ਹੀ ਲੈ ਕੇ ਆਈ ਆ।
ਨੀ ਮੈਂ ਮਰ ਜਾਂ।
ਇਹ ਤਾਂ ਨਿੱਕੀ ਜਿਹੀ ਆ, ਵੱਡਾ ਬੰਦਾ ਲਾਓ ਇੱਥੇ ਕੋਈ।
ਲਾ ਲਾ ਲਾ। ਲਓ ਵੀ ਮਿੱਤਰੋ, ਕੀ ਹਾਲ ਚਾਲ? ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਅੱਜ ਇਹ ਚੂੜਾ ਚੜ੍ਹਾਈ ਦੀ ਰਸਮ ਤੇ ਹਾਲੇ ਸਾਡੇ ਬੰਦੇ ਕੁਝ ਬੈਠੇ ਬੂਠੇ ਆ, ਕੋਈ ਤਿਆਰ ਤੁਰ ਹੋਏ ਨਹੀਂ, ਕੋਈ ਕਿਤੇ ਆ, ਕੋਈ ਕਿਤੇ ਆ। ਤੇ ਉਹ ਆਪਾਂ ਮਾੜਾ ਜਿਹਾ ਹੁਣ ਮੈਂ ਤੁਹਾਨੂੰ ਵਿਖਾਉਣਾ ਸੈਟਅਪ ਜਿਹੜਾ ਚੂੜੇ ਚੜ੍ਹਾਈ ਵਾਲਾ। ਬਾਕੀ ਸਾਰਾ ਵਲੌਗ ਇਹ ਸਾਡੀ ਮੋਟੋ ਤੁਹਾਨੂੰ ਬਣਾਏਗੀ, ਕਿਉਂਕਿ ਅਸੀਂ ਮਾੜਾ ਜਿਹਾ ਕੰਮ ਦੇ ਵਿੱਚ ਬਿਜੀ ਹੋਵਾਂਗੇ। ਕੰਮ ਕੁਮ ਕਰਾ ਲਈਏ ਜਿਹੜੇ ਕਰਨ ਵਾਲੇ ਮੇਨ ਮੂਨ ਵਿਆਹ ਦੇ ਵਾਸਤੇ, ਕਿਉਂਕਿ ਕੱਲ੍ਹ ਪੈਲਸ ਦੇ ਵਿੱਚ ਜਿਹੜੀ ਵਿਆਹ ਆ। ਇਹਨੂੰ ਅੱਡ ਕੱਸ ਪਿਆ ਰਹਿੰਦਾ। ਇਹ ਬਾਹਰੋਂ ਆਈ ਹੈ ਤੇ ਬਾਹਰ ਦਾ ਕੰਮ ਵੀ ਨਾਲ ਹੀ ਲੈ ਕੇ ਆਈ ਆ। ਅੱਧਾ ਕੰਮ ਬਾਹਰ ਦਾ ਇਹ ਸਾਂਭਣ ਡਈ ਆ। ਚਲੋ ਤੁਹਾਨੂੰ ਮੈਂ ਵਿਖਾਉਣਾ ਅੱਗੇ, ਕੰਟੀਨਿਊਟੀ 'ਚ ਰਹੂਗਾ ਵਲੌਗ, ਮਿਲਦੇ ਆ।
ਮੈਂ ਆਹ ਵਾਲੀ ਹੀਲ ਪਾਉਣੀ ਵਿਆਹ ਵਾਲੇ ਦਿਨ।
ਪੂਰੀ ਆ ਜਾਏਗੀ?
ਆਹੋ, ਕਹਿੰਦੀ ਇਹਦਾ ਦੂਜਾ ਪੇਅਰ ਲਿਆ ਕੇ ਦਿਓ।
ਪੂਰੀ ਆ ਜਾਏਗੀ? ਐਡਾ ਪੈਰ ਤਾਂ ਛੋਟਾ ਆਪਣੇ ਘਰ ਚ ਕਿਸੇ ਦਾ ਵੀ ਨਹੀਂ, ਪ੍ਰਭ ਦੇ ਹੋਣਾਂ ਦਾ ਵੀ ਨਹੀਂ ਜੰਮਦੀਆਂ ਦਾ ਐਡਾ।
ਆ ਗਈ ਆ।
ਸੈਂਡਲ।
ਸੈਂਡਲ ਅਮਨ ਨੇ ਵਿਆਹ ਤੇ ਪਾਉਣਾ। ਹਾਂ।
ਨਾਲ ਹੀ ਰੀਲਾਂ ਵੀ ਚੱਕੀਆਂ।
ਫੜਾ, ਸੋਹਣੀ ਨਾ ਫ੍ਰੈਗਰੈਂਸ। ਫ੍ਰੈਗਰੈਂਸ।
ਤੂੰ ਮੇਰੇ ਹੌਲ ਪੈ ਜਾਣੇ ਤੈਨੂੰ, ਨਾ ਖੋਲ ਨੀ, ਨਾ ਖੋਲ। ਮੈਂ ਤੁਹਾਡੇ ਮਗਰੋਂ ਪੈਕਿੰਗ ਕੀਤੀ ਆਪਦੀ ਕੱਲ੍ਹ।
ਹਾਏ, ਅਸੀਂ ਤਾਂ ਵੇਖ ਕੇ ਚੀਜ਼ਾਂ ਭੇਜਾਂਗੇ। ਨੀ ਮੈਂ ਮਰ ਜਾਂ। ਵਾਹਿਗੁਰੂ, ਚੋਰੀ ਚੋਰੀ ਪੈਕ ਕਰਕੇ ਲੈ ਕੇ ਚੱਲੀ।
ਆ ਕਹਿੰਦੀ ਖੋਲ ਨਾ, ਮੈਂ ਕਿਹਾ ਏਡਾ ਭਾਰਾ ਕੀ ਇਹਦੇ ਚ ਪਾਈ ਬੈਠੀ ਆ।
ਆ ਸ਼ੈਂਪੂ ਜਿਹੜੇ ਪ੍ਰਭ ਹੋਣਾਂ ਤੇ ਲੈਂਦੇ, ਉਹ ਲੈ ਚੱਲੀ।
ਪ੍ਰਭ ਹੋਣਾਂ ਵਾਲੇ ਤਾਂ ਪਏ ਆ, ਫਰੂਟ ਵਾਲੇ ਲੈ ਦੱਸ।
ਨਹੀਂ, ਆ ਚੋਰੀ ਦੇ ਖੋਲਣ ਹੀ ਨਹੀਂ ਦਿੰਦੀ। ਹਾਏ।
ਬੰਦ ਕਰ ਨੀ, ਹਾਏ ਹਾਏ ਲਾਈ ਤੁਸੀਂ ਸਾਰੇ ਟੱਬਰ ਨੇ। ਕਰ ਬੰਦ, ਮੈਂ ਚੋਰੀ ਚੋਰੀ ਕੱਲ੍ਹ
ਇਹ ਬੈਕ ਸਾਈਡ ਤੇ ਕਰ ਲੈ, ਆਪਾਂ ਨੂੰ ਦੋ ਹੀ ਦੇਣੇ ਆ।
ਨਜਾਇਜ਼ ਫਾਇਦਾ ਚੱਕਿਆ ਮੈਂ ਤੁਹਾਡੇ ਜਾਣ ਦਾ ਕੱਲ੍ਹ।
ਲੈ ਜਾ।
ਇਹਨੇ ਲਿਜਾਣਾ ਵਾ।
ਨੀ ਸਾਰਾ ਕੁਛ ਹੀ ਲੈ ਜਾ ਭੈਣੇ।
ਇਹਨੇ ਲਿਜਾਣਾ ਵਾ। ਇਹ ਤਾਂ ਆਪਾਂ ਫਿਰ ਬਾਅਦ ਚ।
ਤੇ ਫਿਰ ਉਹਨਾਂ ਨੇ ਕਹਿਣਾ ਟੇਚੀਆਂ 'ਚ ਪਤਾ ਨਹੀਂ ਇਹਨੇ ਪੱਥਰ ਪਾ ਕੇ ਘੱਲੇ, ਐਡੇ ਭਾਰੇ ਕਾਹਤੋਂ ਆ?
ਆਪੇ ਚੱਕੀ ਫਿਰੂਗਾ। ਮਨਦੀਪ, ਮੇਰਾ ਪਰਫਿਊਮ ਦੇ ਜਿਹੜਾ ਐਕਸਪੈਂਸਿਵ ਵਾਲਾ ਵਾ।
ਤੁਹਾਨੂੰ ਹੀ ਫੜਾ ਦੇ ਮੈਂ ਤਾਂ।
ਉਹ ਮੈਨੂੰ ਦੋ।
ਉਹ ਖੋਲ ਕੇ ਨਾਲੇ ਮੇਰੇ ਫਰੈਂਡਾਂ ਨੂੰ ਦਿਖਾਇਆ ਜਾਵੇ। ਹਾਂ।
ਨਹੀਂ ਨਹੀਂ ਪੁੱਤ, ਉਹ ਨਹੀਂ, ਉਹ ਫੜਾ, ਉਹ ਨਹੀਂ।
ਸਾਰੇ ਬਾਕਸ ਕੱਢ ਲਓ ਹੁਣ, ਇੱਕ ਥੈਲੇ 'ਚ ਪਾ ਲਓ। ਅਮਨ ਹੁਣ ਆਪਦਾ ਵੈਂਟੀ ਪੈਕ ਕਰਨ ਲੱਗ ਪਈ ਆ।
ਇਹ ਤਾਂ ਪੂਰੇ ਹੀ ਨਹੀਂ ਆਉਂਦੇ ਇਹਦੇ ਚ।
ਆ ਜਾਣੇ।
ਇਹ ਕਿਹੜਾ ਵਰਤੇ ਜਾਣੇ।
ਵਰਤ ਲੂ। ਉਹ ਘੜੀਆਂ ਅਸੀਂ ਸਾਡੇ ਘਰੇ ਆਇਆਂ ਨੂੰ
ਇਹ ਕਾਹਤੋਂ ਕੱਢ ਲਿਆਈ ਆ? ਇਹ ਉੱਥੇ ਹੀ ਰਹਿਣ ਦੇ, ਬਾਹਰ ਰੁਲ ਜਾਣੀਆਂ, ਫਿਰ ਲੱਭਣੀਆਂ।
ਮੈਂ ਮੰਗਾਈਆਂ। ਉਹ ਵਿਚਾਰੀ ਕੀ ਲੈਣ ਗਈ ਆ ਤੇ ਉਹ ਇਹ ਹੱਥ 'ਚ ਲੱਗ ਗਈਆਂ ਉਹਦੇ।
ਪਰਫਿਊਮ ਲੈਣ ਗਈ ਆ ਉਹ ਵਿੱਚ।
ਇਹ ਐਂ ਹੀ ਰਹਿੰਦੇ, ਐਂ ਹੀ।
ਨਹੀਂ, ਖੋਲ, ਮੈਂ ਆਪਦੇ ਫਰੈਂਡਾਂ ਨੂੰ ਦਿਖਾਉਣਾ।
ਕਿੱਡੀਆਂ ਤੁਸੀਂ ਮੇਰੀਆਂ ਪੈਕਿੰਗਾਂ ਡਾਊਨ ਤੇ ਹੋਈਆਂ ਤਿੰਨੇ ਜਾਣੀਆਂ।
ਅਸੀਂ ਵੇਖ ਕੇ ਚੈੱਕ ਕਰਕੇ ਚੀਜ਼ਾਂ ਭੇਜਣੀਆਂ।
ਵਾਹ, ਐਡੀ ਹੀਲ ਪਾਉਣੀ ਆ।
ਹਾਂ, ਦਿਖਾ ਕੇ ਆ ਵੀ ਅਮਨ ਨੇ ਹੀਲ ਪਾਉਣੀ ਆ। ਲਓ ਜੀ, ਅਮਨ ਦਾ ਪਰਫਿਊਮ ਹੈ।
ਇਹਨੂੰ ਨਾ।
ਇਹ ਤਾਂ ਪ੍ਰਭ ਹੋਣਾਂ ਵਾਸਤੇ ਨਹੀਂ ਲਿਆਂਦਾ ਜੀ।
ਚਲੋ ਜਾਣੇ ਜੋਤ। ਜਾਓ ਜਾਓ।
2008-9 ਦੀ ਗੱਲ ਆ ਤੇ ਵੇਖ ਲਾ।
11 ਚ ਹੋਇਆ ਮੇਰਾ ਵਿਆਹ।
11 ਚ? ਤੇਰਾ ਤਾਂ ਬਾਅਦ ਚ ਹੋਇਆ ਲੱਖੇ ਵਿਆਹ।
ਤੁਸੀਂ ਬਾਬੇ ਕਾਲੇ ਆਜ਼ਮ ਤੇ ਚਲੇ ਗਏ।
2011 ਚ ਮਤਲਬ ਉਹ ਹੀ 15 ਸਾਲ ਹੋ ਗਏ। ਬਹੁਤ ਟਾਈਮ ਹੋ ਗਿਆ। ਥੋੜੀ ਮੈਂ ਕੁਆਲਿਟੀ ਸਾਫ਼ ਕਰਨਾ ਜੀ। ਲਓ ਜੀ, ਤਿਆਰੀਆਂ ਸ਼ੁਰੂ ਆ ਜੀ। ਲਓ, ਇਹ ਕੀ ਕਰਨਾ? ਕਿਵੇਂ?
ਜਦੋਂ ਇਹ ਜਿਹੜੇ ਪਿੱਛੇ ਫੜ ਕੇ ਖੜੇ ਹੁੰਦੇ ਆ ਵਿਚਾਰੇ।
ਇਹ ਹੁਣ ਕਾਹਦੀ ਚੂੜੇ ਵਾਲੀ ਰਸਮ ਆ?
ਨਹੀਂ ਨਹੀਂ, ਇਹ ਹਜੇ ਨਹਾਈ ਧੋਈ ਕਰਨੀ, ਤੇਲ ਚੜਾਉਣ ਲੱਗੇ ਆ।
ਅੱਛਾ ਅੱਛਾ,
ਨਹਾਈ ਧੋਈ ਦੀ ਰਸਮ ਆ।
ਠੀਕ ਆ ਠੀਕ ਆ। ਮੋਟੇ ਦੀ ਤਾਂ ਕੀਤੀ ਨਹੀਂ ਆਪਾਂ।
ਕੀਤੀ ਸੀ ਜਦੋਂ ਇੱਥੇ ਜਾਗੋ ਵਾਲੇ ਦਿਨ ਲੈਪਟਾਪ ਦੇ ਕੇ ਬਿਠਾਇਆ ਸੀ ਉਹਨੂੰ।
ਆਹੋ, ਆਹੋ। ਉਸੇ ਦਿਨ, ਹਾਂ।
ਤੇਰੇ ਯਾਦ?
2 ਸਾਲ ਹੋਏ ਆ ਨਾ। ਆ ਮੋਟੇ ਵਾਲੀ ਪੀੜੀ ਨਹੀਂ, ਮੈਂ ਨਵੀਂ ਲਾਉਣੀ ਐ, ਨਹੀਂ ਮੈਂ ਵਰਤਣੀ। ਚੱਲ ਫਿਰ ਇਹ ਲਾ ਲਾਂਗੇ। ਚੱਲ ਤੂੰ ਕਿਤੇ ਤਿਆਰੀ ਆ?
ਹਾਂ, ਸਾਡੀ ਤਾਂ ਤਿਆਰੀ ਆ।
ਕਿਹੜੀ? ਅੱਛਾ, ਆਫਟਰ ਲੌਂਗ ਟਾਈਮ। ਹਾਂ, ਚਲੋ ਚਲੋ, ਤੁਸੀਂ ਤਾਂ ਲੰਘੋ ਯਾਰ, ਤੁਸੀਂ ਆਪਦਾ ਲੱਤਾਂ ਬਾਹਾਂ ਫਸਾ ਕੇ ਬਹਿ ਜਾਂਦੇ ਵਿੱਚ। ਹਾਂ, ਕੱਟ ਕੱਟ ਬਣਾਉਣਾ ਹੁੰਦਾ।
ਫੋਟੋਗ੍ਰਾਫਰ।
ਉਹ ਸ਼ੁਰੂ ਕਰੋ ਵੀ।
ਉਹ ਫਿਰ ਐਂ ਕੱਢ ਕੇ ਬਿਠਾ ਲਓ। ਮੈਂ ਰੁਕ ਜਾ 2 ਮਿੰਟ, ਆ ਗਿਆ ਵੇ, ਲਾਈਟਾਂ ਤੇ ਲਾ ਗਿਆ।
ਤਿਆਰੀ ਆ, ਸਾਰੇ ਤਿਆਰ ਆ।
2 ਮਿੰਟ ਠਹਿਰੋ, ਆ ਜਾਓ ਵੀਰੇ।
ਮੰਮੀ ਕਿੱਥੇ ਆ?
ਮੰਮੀ ਵੀ ਇੱਥੇ ਹੀ ਸੀ ਹੁਣੇ।
ਬਾਹਲਾ ਸਲੋ ਆ। ਫੜੋ, ਕਿੱਥੇ ਧਰਮਾ?
ਧਰਮੇ ਆ ਬੰਦਨ ਮੁੰਡੇ ਨੂੰ ਵਾਰੀਆਂ, ਫੋਟੋਗ੍ਰਾਫਰ ਨੂੰ ਆਵਾਜ਼, ਫੋਟੋਗ੍ਰਾਫਰ ਨੂੰ ਆਵਾਜ਼ ਮਾਰ। ਕੌਣ? ਕਿਹੜੀ? ਅਮਨ ਪਿੱਛੇ। ਹਾਂ, ਰੈਡੀ ਸਾਰੇ?
ਚਲੋ ਕਰ ਲਓ।
ਸੀਆਈਡੀ ਅਫਸਰ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਭੇਜਿਆ? ਆ ਵੇਖਿਆ, ਵਾਕਈ ਤੇਰੀ ਲੜਾਈ ਹੋਈ ਨਹੀਂ ਇਹਨਾਂ ਨਾਲ। ਇਹ ਤਾਂ ਨਿੱਕੀ ਜੀ ਆ, ਵੱਡਾ ਬੰਦਾ ਲਾਓ ਇੱਥੇ ਕੋਈ।
ਛਿੰਦਰ ਨੂੰ ਬੁਲਾ ਦੇ ਤੂੰ।
ਤੇਰੇ ਨਾਲ ਲੜਾਈ ਹੋ ਸਕਦੀ ਭਰਾਵਾ ਕਿਸੇ ਟਾਈਮ ਵੀ।
ਲੰਬੀ ਦੀ ਗੱਲ ਨਹੀਂ ਆ।
ਮੈਂ ਤੈਨੂੰ ਕਹੀ ਨਾ ਲਾਈਟ ਅੱਗੇ ਲੈ ਆ।
ਉਹਨੇ ਕਹਿਣਾ ਇਹਨੂੰ ਕਰ, ਇਹਨੂੰ ਕਰ, ਇਹਨੇ ਖਿੱਚ।
ਉਹਦੇ ਨਾਲ ਮੇਰੀ ਲੜਾਈ।
ਹਾਂ ਵੀ ਸਾਡੀ ਲਾਈਟ ਤੇ ਕਬਜ਼ਾ ਕਰਨ ਨੂੰ ਫਿਰਦੇ, ਮੈਨੂੰ ਸੁਣਨ ਚ ਆਇਆ। ਸੱਚ ਆ ਗੱਲ?
ਝੂਠ।
ਸੱਚ।
ਤੁਸੀਂ ਕੀਤਾ ਹੀ ਕਬਜ਼ਾ ਸਾਡੀ ਰੱਖ ਕੇ।
ਤੂੰ ਇਹ ਭੁੱਲ ਗਏ ਸੀ ਬੁੱਗੇ। ਹਾਂ।
ਮੈਂ ਕਿਹਾ ਗੌਣ ਕੱਢੋ, ਮਾਮੀਆਂ ਨੂੰ ਕਿਹਾ ਅੱਜ ਤਾਂ ਹੁਣ।
ਗੌਣ ਕੱਢੋ ਗੌਣ। ਆਲਾ ਨਹੀਂ।
ਮਾਮੇ ਲੋਹੜੀ ਤੇ ਮਾਮੀਆਂ ਲੋਹੜੀ ਦੀਆਂ।
ਫੋਨ ਵਾਲਾ ਤਾਂ।
ਉਦੋਂ ਲੋੜਾਂਗੇ।
ਹਾਂ।
ਜਦੋਂ ਨਵਾ ਧਵਾ ਲਿਆ ਮਾਮੇ ਨੂੰ ਉਦੋਂ।
ਤੇ ਫਿਰ ਪਹਿਲਾਂ ਕਿਹਦੀ ਲੋੜ ਹੁੰਦੀ ਆ?
ਜਾ ਵੇਖ, ਹਾਂ ਮੈਨੂੰ ਤਾਂ ਲੱਗਦੀ ਨਹੀਂ। ਹਰਲੀਨ ਵੇਖ ਕੇ ਆ ਜਾ।
ਨਹੀਂ, ਉਹ ਦੂਜਾ ਬਣਾਏ, ਜੇ ਲਾਉਣਾ ਤਾਂ ਲਾ ਦੋ।
ਜ਼ਿਆਦਾ ਨਾ ਲਗਾਓ, ਸਾਰਾ ਫੇਸ ਤੇ ਆਏਗਾ। ਬਸ ਠੀਕ ਹੈ, ਥੋੜਾ ਮੂੰਹ ਮਿੱਠਾ ਕਰਵਾ ਦਿਓ, ਮੂੰਹ ਮਿੱਠਾ ਕਰਵਾ ਦਿਓ ਥੋੜਾ।
ਦਹੀਂ ਤੇ ਮਿੱਠਾ ਕਰਾਏਗਾ।
ਤੁਸੀਂ ਵੀ ਖਵਾ ਦਿਓ ਵੀਰੇ, ਖਵਾ ਦਿਓ ਵੀਰੇ ਤੁਸੀਂ ਵੀ।
ਚੱਲ ਲੈ, ਖਾਂਦੀ ਕਾ ਨਹੀਂ? ਲੈ ਖਾ ਲੈ।
ਅਮਨ, ਵੱਡਾ ਮੂੰਹ ਕਰਕੇ ਪਾਲਾ ਫਿਰ ਕੇਰਾ ਹੀ ਮੂੰਹ ਚ।
ਆਲਾ ਹਰ ਇੱਕ ਨਾ ਮੁੜ ਕੇ ਕੱਟਦੀ ਹੁੰਦਾ।
ਫੜ ਖਾ, ਝੂਠ ਨਹੀਂ ਛੱਡਣਾ।
ਝੂਠਾ ਕਰਨਾ ਹੀ ਨਹੀਂ।
ਓ ਲਾ ਲਾ ਲਾ।
ਮੈਂ ਕਿਹਾ, ਇਹ ਕਿਹੜਾ ਕੌਣ ਕੱਢਣ ਲੱਗਾ?
ਲਗਾ ਦਿਓ ਥੋੜਾ ਥੋੜਾ ਬਟਨਾ ਲਾ ਦਿਓ ਵੀਰੇ।
ਲਾ ਦੋ ਸਵਾਰ ਕੇ, ਇਹ ਤਾਂ ਕੁਛ ਨਹੀਂ, ਵੇਸਣ ਤੇ ਦਹੀਂ ਆ। ਹਾਂ, ਲਾ ਦੋ ਸਵਾਰ ਕੇ। ਹਾਂ, ਸਵਾਰ ਵਧੀਆ ਵਧੀਆ। ਚੁੰਨੀ ਜੀ ਤੇ ਸਾਈਡ ਕਰਕੇ ਲਾ ਦੋ, ਸਵਾਰ ਕੇ ਲਾਓ।
ਥੋੜਾ ਥੋੜਾ ਉਹ ਥੋੜਾ ਨਿੱਕੇ, ਤੂੰ ਤੇ ਫਿਰ ਜ਼ਿਆਦਾ ਹੀ ਹੋ ਜਾਣਾ ਵਾ।
ਤੇਰੀ ਸ਼ਕਲ ਨਹੀਂ ਦੇਖਦੀ ਫਿਰ।
ਮੈਂ
ਇੱਕ
ਆਰਗੈਨਿਕ ਹੁੰਦਾ ਏ।
ਆਰਗੈਨਿਕ ਦੇ ਚੱਕਰ ਚ ਉਹਨੂੰ
ਹਲਦੀ ਆ।
ਉਹਦੀਆਂ ਪਲਕਾਂ ਚ ਚਲ ਗਈ। ਹਰਮਨ ਟਿਸ਼ੂ ਲਿਆ ਕਮਲੇਸ਼ ਦਾ ਹੀ।
ਹੁਣ ਗੋਡੇ ਆ ਨਾ।
ਹੂੰ, ਹੁਣ ਦੇਖਦੀ ਵੀਰੇ, ਕੋਈ ਨਹੀਂ ਵੇਖੀ ਸ਼ਕਲ ਨਹੀਂ ਪਛਾਣੀ।
ਕਿਹਦਾ ਰੁਮਾਲ ਆ? ਉਹ ਜਵਾਕ ਦਾ ਖੋਲਿਆ ਹੀ।
ਜਵਾਕਾਂ ਦੇ ਰੁਮਾਲ ਖੋਈ ਜਾਂਦੀ ਆ ਤਾਂ।
ਨਹੀਂ, ਇਹ ਨਹੀਂ ਸਹੀ।
ਹਾਈ ਨਹੀਂ, ਉਹਦਾ ਵਿਚਾਰੇ ਦਾ ਰੁਮਾਲ। ਕੋਈ ਨਾ, ਮੈਂ ਤੈਨੂੰ ਦਿੰਦੀ ਚੰਗਾ।
ਅੱਖ ਤੋਂ ਤਾਂ ਸਾਫ਼ ਕਰਨਾ ਹੀ ਆ।
ਉਹਦੇ ਪਾਣੀ ਆ ਗਿਆ ਅੱਖਾਂ 'ਚ।
ਤੂੰ ਫਿਰ ਪਾ ਹੀ ਜ਼ਿਆਦਾ ਦਿੱਤਾ ਤੇ ਲੈ, ਨਿਕਲ ਗਿਆ। ਥੱਲੇ ਥੱਲੇ ਲਾ, ਉੱਤੇ ਥੋੜਾ।
ਬੈਠ ਜਾਓ ਵੀਰੇ, ਨਾਲ ਫੋਟੋ ਕਰ। ਦੇਖੋ ਵੀਰੇ ਸਾਹਮਣੇ, ਇਧਰੋਂ ਥੋੜਾ ਪਿੱਛੇ ਹੋ ਜਾਓ ਆਂਟੀ ਜੀ।
ਹਰਮਨ, ਤੇਰਾ ਵੀ ਸਿਰਾ ਹੀ ਆ।
ਸਾਰੇ ਪਿੱਛੇ ਹੋ ਜਾਓ।
ਨਹੀਂ, ਉਹ ਤਾਂ ਗੰਦਾ ਕਰਕੇ ਉਹਨੂੰ ਫੜਾਈਓ ਨਹੀਂ, ਰਹਿਣ ਦੇ।
ਦੇਖਿਓ ਸਾਹਮਣੇ।
ਹਰਮਨ।
ਤੈਨੂੰ ਹੋਰ ਦੇ ਦਾਂਗੇ, ਹੋਰ ਦੇ ਦਾਂਗੇ।
ਆਂਟੀ ਜੀ ਸਾਹਮਣੇ, ਪੈਰ ਥੋੜਾ ਅੰਦਰ ਨੂੰ ਕਰੋ। ਠੀਕ ਹੈ। ਦੇ ਰਹੇ ਹੋ। ਠੀਕ ਹੈ ਜੀ। ਬਾਕੀ ਬੈਠੇ ਰਹੋ, ਬੈਠੇ ਰਹੋ। ਬਾਕੀ ਫੈਮਿਲੀ ਵੀ ਆਇਓ ਸਾਰੀ।
ਉਧਰੋਂ ਲਵਾਓ।
ਫੋਟੋ ਹੋ ਜੂਗੀ ਅੱਜ ਛੇਤੀ।
ਪਹਿਲਾਂ ਬੈਠ ਜਾਓ ਨਾਲ।
ਨਹੀਂ, ਗੱਲ ਸੱਚੀ ਆ ਕੁੜੀ। ਉਹ ਭਤੀਜੀ ਮੇਰੀ।
ਹੱਥ ਚੱਕ ਲਓ।
ਨਹੀਂ, ਦੂਜੇ ਦੀ, ਛਿੰਦੇ ਦੀ, ਜਿਹਦੇ ਵਿਆਹ ਤੇ ਪਾਰਾ ਸੀਗਾ। ਉਹ ਪਤਲਾ ਉਹਦੇ ਘਰ ਵਾਲਾ ਜਿਹੜਾ ਮੰਗੇ ਦੇ ਮਗਰ।
ਇੱਧਰਲੇ ਕੌਣ ਕੌਣ ਨਾਲ ਨੇ? ਬੱਚੇ ਨਾਲ ਨੇ? ਕੋਈ ਨਾਲ।
ਐਂ ਕਹਿ ਦਿੰਦੀ ਗਾਈ ਚੱਲੋ।
ਸੈਪਰੇਟ ਕਰੋ।
ਤੇ ਗਾ ਵੀ ਨਾ।
ਬੀਜੀ, ਇੱਧਰ ਨੂੰ ਘੁੰਮ ਕੇ ਖੜੋ ਮੇਰੇ ਵੱਲ ਨੂੰ।
ਚਾਟੀ ਦਹੀਂ ਤੇ ਪਾਓ ਕਰ।
ਪਾਓ ਤੇਲ ਪਾਓ ਕਾਨੀਆਂ, ਸੁੱਖ ਲੱਦੀ ਦਾ ਵਿਆਹ ਸਦਾਓ ਮਾਮੀਆਂ। ਪਾਓ ਤੇਲ ਪਾਓ ਕਾਨੀਆਂ, ਸੁੱਖ ਲੱਦੀ ਦਾ ਵਿਆਹ ਸਦਾਓ ਮਾਮੀਆਂ।
ਅੱਛਾ ਵੇ ਭਰਾਵਾ।
ਇਹ
ਇਹਦੇ ਮਾਂਜਾ ਲਾਉਣ ਵਾਲਾ ਫੜ ਕੇ।
ਆ ਜਾ, ਆ ਜਾ, ਤੁਹਾਨੂੰ ਮੈਨੂੰ ਫੋਨ ਫੜਾ ਦੇ। ਹਾਂ, ਮੈਨੂੰ ਪਤਾ ਤੂੰ ਫੋਨ ਤਾਂ ਫੜਾਉਣਾ ਹੀ ਆ। ਆ ਜਾ ਇੱਧਰ, ਆ ਜਾ ਕਿੰਦਰ। ਮੈਂ ਵੀ ਲਾ ਦੇ, ਤੂੰ ਵੀ ਇਹਦਾ ਕੋਈ। ਆ ਜਾ, ਆ ਜਾ।
ਕੀ ਕਹਿੰਦੇ? ਸਾਰੇ ਕੇਰਾ ਹੀ ਲਾਈ ਜਾਂਦੇ ਆ।
ਹੋਰ ਭੈਣੇ।
ਮਿਕਸ ਕਰਤਾ।
ਚੱਲ ਕੁਛ ਨਹੀਂ ਹੁੰਦਾ, ਉਹ ਕਿਹੜਾ ਖਾਣਾ ਮਾਮਾ।
ਦੇਖਿਓ ਜੀ ਇੱਧਰ। ਉਧਰ, ਉਧਰ ਵੇਖੋ, ਉਧਰ।
ਦੇਖੋ ਵੀਰੇ ਸਾਹਮਣੇ। ਥੋੜਾ ਇੱਧਰ ਹੋ। ਅੱਗੇ ਨੂੰ ਆ ਜਾਓ ਨਾਲ। ਥੋੜਾ ਪਿੱਛੇ ਹੋ ਜਾਓ। ਦੇਖੋ ਵੀਰੇ ਸਾਹਮਣੇ। ਠੀਕ ਹੈ ਜੀ।
ਗੁਰਸ਼ਰਨ, ਬਲਕਰਨ, ਆ ਜਾਓ ਇੱਧਰ। ਚੂੜਾ ਪਾਉਣ ਲੱਗੇ ਆ। ਸੋ ਕਨਫਿਊਜ਼। ਗੁਰਸ਼ਰਨ, ਆ ਜਾ। ਉਵੇਂ ਰੱਖੇ ਹੀ ਹੋਵੇ। ਕਿਉਂਕਿ ਜਦੋਂ ਮੇਰਾ ਪਾਇਆ ਸੀ, ਪੁੱਠਾ ਪਾਤਾ ਸੀ, ਮੂਹਰਲਾ ਪਿੱਛੇ ਤੇ ਮਸਾਂ ਹੀ ਮੈਂ ਤਾਂ 21 ਦਿਨ, ਉਹ ਕੀ ਸਵਾ ਮਹੀਨਾ ਕੱਢਿਆ ਮੈਂ ਤਾਂ। ਨਹੀਂ, ਉਹਨੇ ਲਿਖਾ ਕੇ ਲਿਆਂਦਾ ਸੀ ਅਸੀਂ ਕਿ ਕਿਹੜਾ ਪਿੱਛੇ, ਕਿਹੜਾ ਅੱਗੇ।
ਮੇਰੇ ਕੋਲ ਹੈ।
ਅੱਛਾ। ਮੈਂ ਉਹਨਾਂ ਨੂੰ ਪੁੱਛੀ ਜਾਂਦੀ ਹਾਂ, ਉਹ ਅੱਗੇ ਕਹਿੰਦੀਆਂ, "ਦੀਦੀ, ਤੂੰ ਇਹਦਾ ਤਾਂ ਰੋਜ਼ ਦੇ ਕੰਮ ਹੋ ਗਏ।"
ਹਾਂਜੀ, ਦੇਖਿਓ ਸਾਹਮਣੇ। ਥੋੜਾ ਵੀਰੇ ਪੈਰ ਪਿੱਛੇ ਕਰਿਓ। ਠੀਕ ਹੈ ਜੀ, ਆਓ ਜੀ ਵੀਰੇ।
ਚੂੜਾ ਮਾਮੇ ਨੇ ਪਾਉਣਾ।
ਆਪਾਂ ਤੇ ਹੱਥ ਹੀ ਲਾਉਣਾ, ਆ ਜਾਓ ਤੁਸੀਂ।
ਨਾਲ ਬੈਠ ਜਾਓ ਜੀ।
ਬਹਿ ਜਾ ਨਾਲ।
ਬਦਲ ਹੀ ਗਿਆ ਥਾਂ, ਇੰਨਾ ਕੁ ਅੱਗੇ ਥਾਂ।
ਫੋਟੋ ਨਹੀਂ ਸਹੀ ਆਣੀ।
ਆਊਗੀ, ਆਊਗੀ, ਕਿਉਂ ਨਾ, ਤੂੰ ਲਿਆਏਂਗਾ, ਵਧੀਆ ਲਿਆਏਂਗਾ।
ਆ ਗਈ ਤੁਹਾਡੀ
ਨਹੀਂ ਤਾਂ ਆਪਾਂ ਦੋ ਹੀ ਬਣਾਉਣੀਆਂ।
ਬਹਿ ਜਾ, ਬਹਿ ਜਾ ਮਾਮਾ, ਬਹਿਣਾ, ਬਹਿਣਾ ਹੀ ਪੈਣਾ।
ਬਹਿ ਜਾ।
ਬਹਿਣਾ ਹੀ ਪੈਣਾ।
ਉਹ ਵਿੱਚ ਉਹ ਆ ਗਿਆ ਵਾ, ਉਹ ਨਹੀਂ ਪੈਣਾ ਵਿੱਚ।
ਦੂਜਾ ਆ ਗਿਆ, ਉਹ ਕੱਢਣਾ ਬਾਹਰ।
ਆਹ ਨਹੀਂ ਪੈਣਾ।
ਆਹੋ।
ਹੱਥ।
ਬਾਕੀ ਤੁਸੀਂ ਵੀਰੇ ਬੈਕ ਸਾਈਡ ਆ ਜਾਓ ਨਾਲ।
ਹਾਂ।
ਪਿੱਛੇ ਖੜੋ। ਬੱਚਿਓ, ਅੱਗੇ ਨਾ।
ਪਾਉਣਾ ਤੂੰ ਫਿਰ ਤਾਂ ਮਤਲਬ ਮੈਨੂੰ ਹੀ ਪਾਉਣਾ ਪੈਣਾ।
ਆਓ, ਇੱਕ ਇੱਧਰਲੀ ਸਾਈਡ ਆ ਜਾਓ ਤੁਸੀਂ ਨਾਲ।
ਆ ਜਾਓ, ਆ ਜਾਓ, ਕੁਛ ਨਹੀਂ ਹੁੰਦਾ, ਆ ਜਾਓ। ਪਾਸੇ ਹੋ ਜਾਓ, ਪਾਸੇ ਹੋ ਜਾਓ, ਇੱਧਰ ਆ ਜਾਓ।
ਇੱਧਰੋਂ ਮਾਮਾ ਜੀ ਤੁਸੀਂ ਪਾ ਦਿਓ, ਇੱਧਰਲੇ ਹੱਥ 'ਚ।
ਕੱਢੀ ਜਾਂਦਾ ਨੂੰ ਤਾਂ।
ਬਾਬ।
ਵੈਸੇ ਤਾਂ ਖੁੱਲ੍ਹਾ ਹੀ ਸੀ। ਦੇਖ ਲਾ, ਹਰ ਰਸਮ ਕਿੰਨੀ ਜ਼ਰੂਰੀ ਆ। ਇੱਥੋਂ ਟਾਈਟ ਹੋ ਜਾ। ਆ ਬੰਨ੍ਹ ਦੋ ਮੰਮੀ, ਸਗੋਂ ਨੰਗਾ ਨਾ ਹੋਊਗਾ ਚੂੜਾ। ਹਾਂ,
ਹੋ ਗਿਆ।
ਚਲੋ ਜੀ।
ਹੁਣ ਨਹੀਂ ਮਿਲਣਾ।
ਮੇਰਾ ਮੂੰਹ ਨਾ ਪੁੱਟੀ ਫਿਰ ਭਰਾ ਕੋ।
ਡਰਦੇ ਆ।
ਡਰ ਲੱਗਦਾ।
ਬਹੁਤ ਜ਼ੋਰ ਦੀ।
ਮਾਰਦਾ ਨਹੀਂ। ਓਏ, ਕੀ ਹੋ ਗਿਆ? ਦੇਖ ਲਾ।
ਇਹ ਆਉਂਗੇ ਸਾਈਡ ਤੇ ਤੁਸੀਂ ਪਲੀਜ਼। ਦੇਖਿਓ ਸਾਹਮਣੇ। ਪਿੱਛੇ ਸਿੱਧੇ ਖੜੇ ਹੋ। ਠੀਕ ਹੈ ਜੀ।
ਤੇ ਲਓ ਵੀ ਮਿੱਤਰੋ, ਹੁਣ ਚੂੜਾ ਚੜਾਈ ਦੀ ਰਸਮ ਹੋ ਗਈ ਹੈ ਖਤਮ। ਸਾਰਾ ਟੱਬਰ ਲੇਟੀਆਂ ਲੂਟੀਆਂ ਮਾਰੀ ਪਿਆ, ਹੁਣ ਸੁੱਤੇ ਪਏ ਆ। ਤੇ ਨੈਕਸਟ ਵਲੌਗ 'ਚ ਮਿਲਦੇ ਆ ਤੁਹਾਨੂੰ, ਓਨਾ ਟਾਈਮ ਲਈ bye bye, tata, love you all, thank you ਬਹੁਤ ਬਹੁਤ ਵਲੌਗ ਵੇਖਣ ਲਈ, ਧੰਨਵਾਦ।